ਜਿਹੜੀ ਪਿਛਲੇ ਦਿਨੀ ਐਨਸੀਆਰਬੀ ਦੀ ਰਿਪੋਰਟ ਦੇਸ਼ ਭਰ ਦੇ ਅੰਦਰ ਨਸ਼ਰ ਹੋਈ ਸੀ, ਜਿਹਦੇ ਅੰਦਰ ਭਾਰਤ ਭਰ ਦੇ ਅੰਦਰ ਅਪਰਾਧ ਦਾ ਅੰਕੜਾ ਦਰਜ ਕੀਤਾ ਗਿਆ ਸੀ ਕਿ ਦੇਸ਼ ਭਰ ਦੇ ਅੰਦਰ 2023 ਚ ਅਪਰਾਧ ਜਿਹੜਾ ਕਿੰਨਾ ਕਿੰਨਾ ਲੋਕਾਂ ਦੇ ਖਿਲਾਫ, ਕਿੰਨਾ ਕਿੰਨਾ ਕੈਟਾਗਰੀ ਦੇ ਖਿਲਾਫ ਜਿਹੜਾ ਵਧਿਆ। ਉਹਨਾਂ ਵਿੱਚੋਂ ਜੇ ਮੈਂ ਗੱਲ ਕਰਾਂ, ਅਨੁਸੂਚਿਤ ਜਨਜਾਤੀਆਂ ਦੇ ਖਿਲਾਫ ਜਿਹੜਾ ਬਹੁਤ ਹੀ ਵੱਡਾ ਹੈਰਾਨੀਜਨਕ ਵਾਧਾ ਹੋਇਆ, ਲਗਭਗ 29%, 29% ਜਿਹੜਾ ਹੈਗਾ crime rate against the Dalits, against the ਜਿਹੜੀ ਅਨੁਸੂਚਿਤ ਜਾਤੀਆਂ, ਐਸਟੀ ਲੋਕਾਂ ਦੇ ਖਿਲਾਫ ਭਾਰਤ ਭਰ ਦੇ ਵਿੱਚ ਹੋਇਆ। ਔਰ ਸਭ ਤੋਂ ਵੱਧ ਦੰਗੇ, ਪੂਰਾ ਦੇਸ਼ ਜਾਣਦਾ ਕਿ ਭਾਰਤ ਦਾ ਇੱਕ ਛੋਟਾ ਜਿਹਾ ਰਾਜ ਮਨੀਪੁਰ, ਮਨੀਪੁਰ ਦੇ ਅੰਦਰ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ, ਉੱਥੇ ਸਭ ਤੋਂ ਵੱਧ ਦੰਗੇ ਹੋਏ ਔਰ ਨਸਲੀ ਹਿੰਸਾ ਹੋਈ ਔਰ ਲਗਭਗ 3300, 3400 ਦੇ ਕਰੀਬ ਜਿਹੜੇ ਮੁਕੱਦਮੇ ਦਰਜ ਹੋਏ, ਪਰ ਲੇਕਿਨ ਉਹਨਾਂ ਵਿੱਚ ਕਿਸੇ ਇੱਕ ਵੀ ਮੁਕੱਦਮੇ 'ਚ ਹੁਣ ਤੱਕ ਇਨਸਾਫ ਨਹੀਂ ਮਿਲਿਆ।